ਕਾਂਗਰਸ ਪਾਰਟੀ ਨੂੰ ਦੀਨਾਨਗਰ ਹਲਕੇ 'ਚ ਮਿਲ ਰਿਹਾ ਵੱਡਾ ਹੁੰਗਾਰਾ। ਚੋਣ ਪ੍ਰਚਾਰ ਦੌਰਾਨ ਪਿੰਡ ਭਟੋਆ 'ਚ ਵਰਕਰਾਂ ਨੇ ਅਰੁਨਾ ਚੌਧਰੀ ਨੂੰ ਲੱਡੂਆਂ ਨਾਲ ਤੋਲਿਆ। ਦੀਨਾਨਗਰ ਹਲਕੇ 'ਚ ਚੋਣ ਪ੍ਰਚਾਰ ਦੌਰਾਨ ਵਿਧਾਇਕਾ ਅਰੁਨਾ ਚੌਧਰੀ ਨੂੰ ਵੱਡਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦੇ ਪਿੰਡ ਭਟੋਆ 'ਚ ਵੱਡੇ ਇਕੱਠ ਨੇ ਅਰੁਨਾ ਚੌਧਰੀ ਨੂੰ ਲੱਡੂਆਂ ਨਾਲ ਤੋਲਿਆ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ, ਚੇਅਰਮੈਨ ਹਰਵਿੰਦਰ ਸਿੰਘ ਭੱਟੀ, ਠਾਕੁਰ ਕਪਿਲ ਭਟੋਆ, ਕਮਲੇਸ਼ ਕੁਮਾਰੀ, ਹਰੀ ਸਿੰਘ, ਰੰਮੀ ਠਾਕੁਰ, ਨਵੀ ਠਾਕੁਰ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਹਾਜ਼ਰ ਸਨ।
ਅਰੁਨਾ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਬਾਬਾ ਜੀ, ਇੱਧਰ।
ਅਰੁਨਾ ਚੌਧਰੀ ਜਿੰਦਾਬਾਦ! ਅਰੁਨਾ ਚੌਧਰੀ ਜਿੰਦਾਬਾਦ! ਅਰੁਨਾ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਨਹੀਂ ਭਾਈ, ਸੌਰੀ। ਚਲੋ ਤੁਹਾਡੀ। ਚਲੋ, ਚਲੋ, ਚਲੋ। ਮਹਾਰਾਜ ਜੀ, ਮਹਾਰਾਜ ਜੀ।
ਮੈਡਮ ਅਰੁਨਾ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਅਸ਼ੋਕ ਚੌਧਰੀ ਜਿੰਦਾਬਾਦ! ਸ਼੍ਰੀਮਤੀ ਅਰੁਨਾ ਚੌਧਰੀ ਜਿੰਦਾਬਾਦ! ਸ਼੍ਰੀਮਤੀ ਅਰੁਨਾ ਚੌਧਰੀ।
ਸ਼੍ਰੀਮਤੀ ਅਰੁਨਾ ਚੌਧਰੀ, ਸ਼੍ਰੀਮਤੀ ਅਰੁਨਾ ਚੌਧਰੀ, ਕਾਂਗਰਸ ਪਾਰਟੀ, ਕਾਂਗਰਸ।
ਠੀਕ ਹੈ ਜੀ।
ਚਲੋ। ਚੱਲ, ਚੱਲ ਕਰ ਹਸਨ ਦੀ।